ਇਹ ਕਿੱਥੇ ਹਵਾ ਕਿੱਥੋਂ ਨਿਕਲਦੀ ਹੈ? ਨਿਕਲਦੀ ਨਹੀਂ। ਭਗਵੰਤ ਮਾਨ ਨੇ ਕਿਹਾ ਸੀਗਾ ਬਿਨਾਂ ਬੱਠਲ ਤੋਂ ਪੈਂਚਰ ਲਾਉਣਾ, ਬਿਨਾਂ ਪਾਣੀ ਤੋਂ। ਆਹ। ਹਵਾ।
ਉਹ ਕਿਵੇਂ ਮਿਸਤਰੀਆ, ਕੀ ਕਰੀ ਜਾਂਦਾ?
ਓਏ ਤਾਊ, ਕੀ ਹਾਲ ਆ?
ਵਧੀਆ ਵਧੀਆ, ਕੀ ਕਰੀ ਜਾਂਦਾ?
ਇਹ ਤਾਊ, ਮੈਂ ਤਾਂ ਯਾਰ ਐਂ ਦੇਖਦਾ, ਪੈਂਚਰ ਲਾਉਣਾ ਸੀ। ਹਵਾ ਨਿ- ਹਵਾ ਨਿਕਲਦੀ ਨਹੀਂ ਕਿਸੇ ਪਾਸਿਓਂ।
ਅੱਛਾ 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 ਅੱਛਾ। ਓ ਸ਼ੇਰਾ, ਮੈਂ ਮੰਨ ਗਿਆ ਤੈਨੂੰ, ਮੰਨ ਗਿਆ।
ਕਿਉਂ?
ਤੂੰ ਭਗਵੰਤ ਮਾਨ ਦੀ ਗੱਲ ਸੁਣੀ ਹੋਣੀ ਆ।
ਹਾਂ, ਉਹਨੇ ਕਿਹਾ ਸੀ ਬੱਠਲ ਨਹੀਂ ਯੂਜ਼ ਕਰਨਾ, ਪਾਣੀ ਨਹੀਂ ਯੂਜ਼ ਕਰਨਾ, ਐਂ ਪੈਂਚਰ ਲਾਉਣਾ, ਰਾਤ ਨੂੰ ਪੈਂਚਰ ਲਾਉਣਾ, ਇਹ ਦਿਨੇ ਨਹੀਂ ਹੁੰਦਾ।
ਹੈਂ? ਓਏ ਭਾਈ ਸਾਹਿਬ, ਜਿਹੜੇ ਉਹ ਪੈਂਚਰ ਲਾਉਂਦਾ ਨਾ, ਉਹ ਰਾਤ ਨੂੰ ਸੱਤ ਕੁ ਵਜੇ ਆਪਦੀ ਨਿਗਾਹ ਬਣਾ ਲੈਂਦਾ।
ਹਾਂ, ਨਿਗਾਹ?
ਹਾਂ, ਉਹ ਉਹਦੇ ਕੋਲ ਦਵਾਈ ਹੈ।
ਉਹ ਕਿਵੇਂ ਦਾ?
ਹਾਂ,
ਅੱਛਾ, ਦਵਾਈ ਅੱਖਾਂ 'ਚ ਪਾਉਂਦਾ ਹੋਊਗਾ ਬਈ ਉਹ।
ਅੱਖਾਂ 'ਚ ਕਿਉਂ, ਉਹ ਅੰਦਰ ਹੀ ਸਿੱਟਦਾ ਦਵਾਈ।
ਹਾਂ, ਅੱਛਾ।
ਹਾਂ, ਫੇਰ ਵੇਂਦਾ ਗੱਲ ਕੰਨ ਲਾ ਕੇ ਕਿੱਥੋਂ ਹਵਾ ਨਿਕਲਦੀ ਆ।
ਤੇ ਤਾਇਆ, ਮੈਂ ਤਾਂ ਦੋ ਘੰਟੇ ਹੋ ਗਏ ਵੇਖੀ ਜਾਂਦੇ ਨੂੰ, ਹਵਾ ਨਿਕਲਦੀ ਨਹੀਂ ਕਿਸੇ ਪਾਸੇ, ਹੈ ਪੈਂਚਰ ਟਾਇਰ ਇਹ।
ਉਹ ਭਲਿਆ ਮਾਨਸਾ, ਤੂੰ ਕੋਈ ਖਾਂਦਾ ਨਹੀਂ ਪੀਂਦਾ ਨਹੀਂ, ਪਿਓ ਤੇਰਾ ਕਹਿੰਦਾ ਉਦੋਂ ਕੰਨੋਂ ਸੁਣਦਾ ਨਹੀਂ ਤੇ ਹੈ ਦਵਾਈ ਦੇ, ਫੇਰ ਤੈਨੂੰ ਕਿੱਥੇ ਪੈਂਚਰ ਦਾ ਪਤਾ ਲੱਗਣਾ।
ਹਾਂ, ਆ ਦਵਾਈ ਚੱਲਦੀ ਆ ਮੇਰੀ ਦਵਾਈ।
ਤੇ ਓਏ ਭਾਈ ਸਾਹਿਬ, ਉਹ ਲਾਉਂਦੇ ਆ ਰਾਤ ਨੂੰ ਪੈਂਚਰ, ਜਿਹੜੇ ਰਾਤ ਨੂੰ ਦਵਾਈਆਂ ਖਾਂਦੇ ਆ।
ਓਏ ਹਵਾ ਐ ਤਾਂ ਮਾੜੀ ਮੋਟਾ ਸੁਣਦਾ ਐ ਤਾਊ। ਹਾਂ, ਕਿਹੜੇ? ਅੱਛਾ, ਦਵਾਈ ਖਾਣੀ ਪੈਂਦੀ ਐ
ਹਾਂ, ਤੈਨੂੰ ਸੁਣਦਾ ਨੀ, ਤੈਨੂੰ ਕੰਨ ਲਾ ਕੇ ਕੀ ਪਤਾ ਲੱਗੂਗਾ? ਤੂੰ ਤਾਂ ਬੱਠਲ 'ਚ ਹੀ ਰੱਖ ਲਾ, ਇਹਦੇ 'ਚ ਲਾ ਕੇ ਪਤਾ ਲੱਗੂ ਤੈਨੂੰ ਤਾਂ।
ਬੱਠਲ ਚ।
ਹਾਂ, ਪਹਿਲੀ ਗੱਲ ਤਾਂ ਇਹ ਟਿਊਬਲੈਸ ਆ, ਤੈਨੂੰ ਪਤਾ ਹੀ ਨਹੀਂ ਲੱਗਣਾ ਕਿੱਥੋਂ ਆ।
ਓਏ ਤਾਇਆ, ਫਿਰ ਆਵਾਜ਼ ਤਾਂ ਆਵੇ ਕਿਸੇ ਪਾਸੇ ਹਵਾ ਦੀ।
ਐਵੇਂ ਨਾ ਕਿਤੇ ਰੇਗ ਮਾਰ ਮਾਰ ਕੇ ਉੱਤੇ ਲਾ ਕੇ ਰੱਖੇ ਕੇ ਤੇ ਕੁਛ ਉੱਤੇ ਚਮੇੜਦੀ ਇਹਦੇ ਇਹਦੇ ਵਿੱਚ ਲੱਗਦਾ ਪੈਂਚਰ ਥੱਲੇ।
ਕਿਉਂ? ਓਏ ਵੇ, ਪੈਂਚਰ ਦਾ ਪਤਾ ਤਾਂ ਲੱਗਣ ਦੇ ਪਹਿਲਾਂ ਕਿੱਥੋਂ ਲੱਗਿਆ, ਹਵਾ ਕੰਨ 'ਚ ਤਾਂ ਵੱਜਦੀ ਨਹੀਂ।
ਓਏ ਸ਼ਰਮਾ, ਤੈਨੂੰ ਨਹੀਂ ਪਤਾ ਲੱਗਦਾ ਪੈਂਚਰ, ਤੇ ਜਿਹੜੇ ਉਹ ਜਿਹਨੇ ਕਿਹਾ ਸੀ ਨਾ, ਉਹਨੇ ਤਾਂ ਸਾਰੀ ਉਮਰ ਸਾਰੇ ਦੁਨੀਆ ਦੇ ਪੈਂਚਰ ਲਾਤਾ।
ਹੂੰ। ਹਾਂ, ਅੱਛਾ, ਆਪਣਾ ਮਾਣ।
ਹਾਂ ਹਾਂ ਹਾਂ, ਤੇ ਹੁਣ ਲੋਕ ਰੇਗ ਮਾਰ ਮਾਰ ਕੇ ਨਾ ਥੁੱਕ ਲਾ ਕੇ ਵੇਂਦੇ ਆ ਵੀ ਪੈਂਚਰ ਲਾਇਆ ਕਿੱਥੇ ਆ।
ਅੱਛਾ, ਹਾਂ,
ਉਹਨੇ ਤਾਂ ਪੰਜਾਬ 'ਚ ਪੈਂਚਰ ਲਾਤਾ, ਇਹਦਾ ਟੂ ਟਾਇਰ ਟੂਪ ਹੈ।
ਓ
ਹੈਂ,
ਮੈਨੂੰ ਲੱਗਦਾ ਤਾਇਆ ਸੀਪ ਲਾ ਗਿਆ, ਸੀਪ ਲਾ ਗਿਆ ਤਾਇਆ।
ਹਾਂ ਹਾਂ, ਇਹਦਾ ਟਾਇਰ ਟੂਪ ਹੈ। ਉਹਨੇ ਤਾਂ ਪੰਜਾਬ ਦੇ ਪੈਂਚਰ ਲਾਤੇ ਸੁੱਕੇ ਗੱਲਾਂ ਦੇ।
ਆ ਜਾ।